ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੋਟਰੀ ਕਲੱਬ ਦੇ ਨਾਲ ਮਿਲ ਕੇ ਇੱਕ ਮੈਰਾਥਨ ਕਰਵਾਈ ਗਈ ਸੀ 18 ਮਈ ਨੂੰ। ਉਸ ਮੈਰਾਥਨ ਦੇ ਰਿਗਾਰਡਿੰਗ ਸਾਨੂੰ ਇੰਡੀਆ ਬੁੱਕ ਆਫ ਰਿਕਾਰਡਸ ਵਿੱਚੋਂ ਇੱਕ ਵਿਸ਼ੇਸ਼ ਸਨਮਾਨ, ਇੱਕ ਸਰਟੀਫਿਕੇਟ ਪ੍ਰਾਪਤ ਹੋਇਆ ਹੈ।
ਇੰਨਾ ਵੱਡਾ ਇਕੱਠ ਕਰਨਾ ਕੋਈ ਆਸਾਨ ਕੰਮ ਨਹੀਂ ਹੈ ਜਿਹੜਾ ਰੋਟਰੀ ਕਲੱਬ ਨੇ ਕੀਤਾ। ਤੇ ਉੱਥੇ ਜਾ ਕੇ ਢੋਲ ਵੱਜ ਰਹੇ ਸੀ, ਮਾਹੌਲ ਬਣਿਆ ਹੋਇਆ ਸੀਗਾ, ਜੁੰਬਾ ਸੀ। ਇਹ ਉਹ ਚੀਜ਼ਾਂ ਦੇਖਣ ਦਾ ਉਂਝ ਨਾਰਮਲੀ ਮੈਡੀਕਲ ਲਾਈਨ ਤੋਂ ਹੋਣ ਕਰਕੇ ਟਾਈਮ ਹੀ ਨਹੀਂ ਮਿਲਦਾ, ਪਰ ਉੱਥੇ ਐਸਾ ਸਭ ਕੁਝ ਦੇਖਿਆ ਜੋ ਕਦੀ ਪ੍ਰੈਕਟੀਕਲੀ ਐਕਸਪੀਰੀਅੰਸ ਨਹੀਂ ਸੀ ਕੀਤਾ।
For the largest organizational participation in an anti-drug awareness marathon, ਜੋ ਕਿ ਅੱਜ ਤੱਕ ਪੂਰੇ ਦੇਸ਼ ਵਿੱਚ ਕਿਧਰੇ ਵੀ ਨਹੀਂ ਹੋਇਆ।
ਫਤਿਹਗੜ੍ਹ ਸਾਹਿਬ ਲਈ, ਸਾਰੇ ਸ਼ਹਿਰ ਲਈ ਮਾਣ ਦੀ ਗੱਲ ਹੈ ਕਿ ਐਂਟੀ ਡਰੱਗਸ ਦੇ ਖਿਲਾਫ ਜਿਹੜਾ ਪਹਿਲਾ ਨੈਸ਼ਨਲ ਰਿਕਾਰਡ ਹੈ, ਉਹ ਫਤਿਹਗੜ੍ਹ ਸਾਹਿਬ 'ਚ ਬਣਿਆ ਹੈ।
ਜਿਹੜੀ ਸਾਡੀ ਸਟਰਗਲ ਹੈ ਅਗੇਂਸਟ ਡਰੱਗਸ, ਉਹ ਖਤਮ ਨਹੀਂ ਹੋਈ ਹੈ। ਅਸੀਂ ਲੜਦੇ ਰਹਾਂਗੇ ਡਰੱਗਸ ਦੀ ਲਾਮਤ ਨੂੰ ਪੂਰੀ ਤਰ੍ਹਾਂ ਆਪਣੇ ਜ਼ਿਲ੍ਹੇ ਵਿੱਚ ਖਤਮ ਕਰਨ ਲਈ, ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇੱਕ ਦਿਨ ਅਜਿਹਾ ਆਏਗਾ ਜਦ ਅਸੀਂ ਮੁੜ ਤੋਂ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਬਣਾ ਪਾਵਾਂਗੇ।
ਨਸ਼ਿਆਂ ਦੇ ਖਿਲਾਫ ਇਤਿਹਾਸਿਕ ਮੈਰਾਥਨ ਨੇ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਪਹਿਲਾ ਰਾਸ਼ਟਰੀ ਰਿਕਾਰਡ ਕਾਇਮ ਕੀਤਾ। ਡਾਕਟਰ ਸੋਨਾ ਥਿੰਦ, ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਅਤੇ ਡਾਕਟਰ ਹਤਿੰਦਰ ਸੂਰੀ, ਪ੍ਰਧਾਨ ਰੋਟਰੀ ਕਲੱਬ ਸਰਹੰਦ ਦੀ ਅਗਵਾਈ ਹੇਠ punjab sarkar ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਰਨ ਫਾਰ ਲਾਈਫ ਨਾਂ ਦੀ ਇਤਿਹਾਸਿਕ ਮੈਰਾਥਨ ਕਰਵਾਈ ਗਈ। ਇਹ ਪਹਿਲ ਨੇ ਦੇਸ਼ ਭਰ 'ਚ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਡੀ ਸੰਸਥਾਗਤ ਭਾਗੀਦਾਰੀ ਕਰਕੇ ਇੱਕ ਰਾਸ਼ਟਰੀ ਰਿਕਾਰਡ ਬਣਾਇਆ ਅਤੇ ਇਤਿਹਾਸ ਰਚ ਦਿੱਤਾ। ਇਹ record India book of records ਵਿੱਚ ਅਧਿਕਾਰਕ ਤੌਰ ਤੇ ਦਰਜ ਕੀਤਾ ਗਿਆ। ਡਾਕਟਰ ਸੋਨਾ ਥਿੰਦ, ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਡਾਕਟਰ ਹਤਿੰਦਰ ਸੂਰੀ ਨੇ ਨਸ਼ਿਆਂ ਦੇ ਖਿਲਾਫ ਇਤਿਹਾਸਿਕ ਮੈਰਾਥਨ ਵਿੱਚ ਪਹਿਲਾ ਰਾਸ਼ਟਰੀ ਰਿਕਾਰਡ ਕਾਇਮ ਕੀਤਾ। ਉਹਨਾਂ ਦੱਸਿਆ ਕਿ ਲਗਭਗ 3000 ਲੋਕਾਂ ਦੀ ਸ਼ਮੂਲੀਅਤ ਨਾਲ 232 ਸੰਸਥਾਵਾਂ ਨੇ ਇਸ ਮੈਰਾਥਨ 'ਚ ਭਾਗ ਲਿਆ। ਸਮਾਜ ਦੇ ਹਰ ਵਰਗ ਤੋਂ ਲੋਕਾਂ ਨੇ ਹਿੱਸਾ ਲਿਆ, ਜਿਸ ਵਿੱਚ 92 ਸਰਕਾਰੀ ਵਿਭਾਗ, 26 ਪ੍ਰਾਈਵੇਟ ਸੰਸਥਾਵਾਂ ਅਤੇ 21 ਐਨਜੀਓ ਸ਼ਾਮਲ ਸਨ।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਇੱਕ ਬਹੁਤ ਵੱਡੀ ਉਪਲਬਧੀ ਨੂੰ ਸੈਲੀਬ੍ਰੇਟ ਕਰਨ ਲਈ। ਇੰਡੀਆ ਬੁੱਕ ਆਫ ਰਿਕਾਰਡਸ ਵਿੱਚ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੋਟਰੀ ਕਲੱਬ ਦੇ ਨਾਲ ਮਿਲ ਕੇ ਇੱਕ ਮੈਰਾਥਨ ਕਰਵਾਈ ਗਈ ਸੀ 18 ਮਈ ਨੂੰ। ਉਸ ਮੈਰਾਥਨ ਦੇ ਰਿਗਾਰਡਿੰਗ ਸਾਨੂੰ ਇੰਡੀਆ ਬੁੱਕ ਆਫ ਰਿਕਾਰਡਸ ਵਿੱਚੋਂ ਇੱਕ ਵਿਸ਼ੇਸ਼ ਸਨਮਾਨ, ਇੱਕ ਸਰਟੀਫਿਕੇਟ ਪ੍ਰਾਪਤ ਹੋਇਆ ਹੈ for the largest organizational participation in an anti drug awareness marathon, ਜੋ ਕਿ ਅੱਜ ਤੱਕ ਪੂਰੇ ਦੇਸ਼ ਵਿੱਚ ਕਿਧਰੇ ਵੀ ਨਹੀਂ ਹੋਇਆ। ਇੱਕ ਛੋਟੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਲਈ ਇਹ ਬਹੁਤ ਵੱਡੀ ਉਪਲਬਧੀ ਹੈ, ਤੇ ਇਹ ਜਿਹੜੀ ਉਪਲਬਧੀ ਹੈ, ਇਸ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਫਤਿਹਗੜ੍ਹ ਸਾਹਿਬ ਦੀ ਪਬਲਿਕ ਦੇ ਸਹਿਯੋਗ ਨਾਲ, ਰੋਟਰੀ ਕਲੱਬ, ਹੋਰ ਆਰਗੇਨਾਈਜੇਸ਼ਨਸ, ਇਹਦੇ ਵਿੱਚ 92 ਗਵਰਨਮੈਂਟ ਡਿਪਾਰਟਮੈਂਟਸ ਨੇ ਹਿੱਸਾ ਲਿਆ, 58 ਸਕੂਲੀ ਬੱਚਿਆਂ ਨੇ ਹਿੱਸਾ ਲਿਆ, 25 colleges and other private institutions ਨੇ ਪਾਰਟ ਲਿਆ, 26 ਨਾਰਮਲ ਆਰਗੇਨਾਈਜੇਸ਼ਨਸ ਨੇ ਪਾਰਟ ਲਿਆ ਤੇ 31 NGOs ਨੇ। ਸੋ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਸਾਨੂੰ ਇਹ ਵਿਸ਼ੇਸ਼ ਸਨਮਾਨ ਹਾਸਿਲ ਹੋਇਆ ਹੈ। ਪਰ ਇੱਥੇ ਮੈਂ ਇਹ ਕਹਿਣਾ ਚਾਹਾਂਗੀ ਕਿ ਸਾਡਾ ਹੱਲੇ ਜਿਹੜੀ ਸਾਡੀ ਸਟਰਗਲ ਹੈ ਅਗੇਂਸਟ ਡਰੱਗਸ, ਉਹ ਖਤਮ ਨਹੀਂ ਹੋਈ ਹੈ। ਅਸੀਂ ਲੜਦੇ ਰਹਾਂਗੇ ਡਰੱਗਸ ਦੀ ਲਾਮਤ ਨੂੰ ਪੂਰੀ ਤਰ੍ਹਾਂ ਆਪਣੇ ਜ਼ਿਲ੍ਹੇ ਵਿੱਚ ਖਤਮ ਕਰਨ ਲਈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇੱਕ ਦਿਨ ਅਜਿਹਾ ਆਏਗਾ ਜਦ ਅਸੀਂ ਮੁੜ ਤੋਂ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਬਣਾ ਪਾਵਾਂਗੇ ਅਤੇ ਇੱਕ ਰੰਗਲੇ ਪੰਜਾਬ ਨੂੰ ਇਸਟੈਬਲਿਸ਼ ਕਰ ਸਕਾਂਗੇ।
ਹਾਂਜੀ ਸਰ, ਕਿਵੇਂ ਜਿਹੜਾ ਰਿਕਾਰਡ ਕਾਇਮ ਕੀਤਾ, ਕੀ ਕਹਿਣਾ ਚਾਹੁੰਦੇ?
18 ਮਈ ਨੂੰ ਜਿਹੜਾ ਡਰੱਗਸ ਦੇ ਖਿਲਾਫ ਜਿਹੜਾ ਮੈਰਾਥਨ ਹੋਇਆ ਸੀ, ਉਹ ਮੈਰਾਥਨ ਦੇ ਵਿੱਚ ਇਹੋ ਜਿਹਾ ਮਾਹੌਲ ਬਣਿਆ ਸੀ। ਉਸ ਤੋਂ ਪਹਿਲਾਂ ਵਾਰ ਡੇਜ਼ ਚੱਲ ਰਹੇ ਸੀਗੇ। ਤੁਸੀਂ ਦੇਖੋ, 3 ਦਿਨ ਦੇ ਵਿੱਚ ਆਲਮੋਸਟ ਉਹ ਤਿਆਰੀ ਹੋਈ। ਕਿੰਨਾ ਸਹਿਯੋਗ ਰਿਹਾ ਹੋਏਗਾ ਜ਼ਿਲ੍ਹਾ ਪ੍ਰਸ਼ਾਸਨ ਦਾ। ਮੈਡਮ ਨੇ ਬਹੁਤ ਸਾਰੀ ਮੀਟਿੰਗਸ ਕੀਤੀਆਂ, ਡਾਇਰੈਕਸ਼ਨਸ ਦਿੱਤੀਆਂ। ਰੋਟਰੀ ਕਲੱਬ ਦੇ ਮੈਂਬਰਸ ਨੇ ਪੂਰਾ ਔਨ ਟੋਜ਼ ਕੰਮ ਕੀਤਾ, ਪੂਰੇ ਟੀਮ ਸਪਿਰਿਟ 'ਚ ਕੰਮ ਕੀਤਾ। ਸਾਰੇ ਸ਼ਹਿਰ ਪੂਰਾ ਇਨਵੋਲਵ ਹੋ ਗਿਆ ਸੀਗਾ। ਇੰਨਾ ਵੱਡਾ ਇਕੱਠ ਕਰਨਾ ਕੋਈ ਆਸਾਨ ਕੰਮ ਨਹੀਂ ਹੈ ਜਿਹੜਾ ਰੋਟਰੀ ਕਲੱਬ ਨੇ ਕੀਤਾ। ਤੇ ਉੱਥੇ ਜਾ ਕੇ ਢੋਲ ਵੱਜ ਰਹੇ ਸੀ, ਮਾਹੌਲ ਬਣਿਆ ਹੋਇਆ ਸੀਗਾ, ਜੁੰਬਾ ਸੀ। ਇਹ ਉਹ ਚੀਜ਼ਾਂ ਦੇਖਣ ਦਾ ਉਂਝ ਨਾਰਮਲੀ ਮੈਡੀਕਲ ਲਾਈਨ ਤੋਂ ਹੋਣ ਕਰਕੇ ਟਾਈਮ ਹੀ ਨਹੀਂ ਮਿਲਦਾ, ਪਰ ਉੱਥੇ ਐਸਾ ਸਭ ਕੁਝ ਦੇਖਿਆ ਜੋ ਕਦੀ ਪ੍ਰੈਕਟੀਕਲੀ ਐਕਸਪੀਰੀਅੰਸ ਨਹੀਂ ਸੀ ਕੀਤਾ। ਸਾਰੇ ਮੈਂਬਰ ਸਾਡੇ ਐਂਥੂਸੀਆਜ਼ਮ 'ਚ ਸੀਗੇ ਔਰ ਜਿਵੇਂ ਮੈਡਮ ਨੇ ਦੱਸਿਆ, ਬੱਚਿਆਂ 'ਚ ਇੰਨਾ ਜੋਸ਼ ਸੀ, ਉਹ ਦੌੜਨਾ ਚਾਹੁੰਦੇ ਸੀ, ਬਸ ਸ਼ੁਰੂ ਕਰਨਾ ਚਾਹੁੰਦੇ ਸੀ। ਬਹੁਤ ਅੱਛਾ ਮੈਰਾਥਨ ਗਿਆ ਔਰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਬੱਚਿਆਂ ਲਈ ਪ੍ਰੋਪਰ ਫੈਸਿਲਿਟੀਜ਼ ਮੈਨੇਜ ਕੀਤੀਆਂ ਗਈਆਂ ਸੀ। ਫਾਈਨਲੀ ਉਹਨੂੰ ਅਸੀਂ ਰਿਕਾਰਡ ਲਈ ਅਪਲਾਈ ਕੀਤਾ ਸੀਗਾ, ਜਿਹਨੂੰ ਇੰਡੀਆ ਬੁੱਕ ਆਫ ਰਿਕਾਰਡ ਨੇ ਐਕਸੈਪਟ ਕੀਤਾ ਔਰ ਉਹਦੇ ਲਈ ਸਾਨੂੰ ਰਿਕਾਰਡ ਦਾ ਸਰਟੀਫਿਕੇਟ ਇਸ਼ੂ ਕੀਤਾ। ਇਹ FATEHGARH SAHIB ਲਈ, ਸਾਰੇ ਸ਼ਹਿਰ ਲਈ ਮਾਣ ਦੀ ਗੱਲ ਹੈ ਕਿ ਐਂਟੀ ਡਰੱਗਸ ਦੇ ਖਿਲਾਫ ਜਿਹੜਾ ਪਹਿਲਾ ਨੈਸ਼ਨਲ ਰਿਕਾਰਡ ਹੈ, ਉਹ FATEHGARH SAHIB 'ਚ ਬਣਿਆ ਹੈ। ਔਰ ਜਿਹੜੀ punjab sarkar ਬਹੁਤ ਐਫਰਟ ਕਰ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ 'ਚ, ਉਹਦੇ ਵਿੱਚ ਡੈਫੀਨੇਟਲੀ ਇਹ ਇੱਕ ਬੈਂਚਮਾਰਕ ਸੈੱਟ ਕਰੇਗਾ। ਔਰ ਜਿਵੇਂ ਮੈਡਮ ਨੇ ਕਿਹਾ, ਅਸੀਂ ਰੁਕਾਂਗੇ ਨਹੀਂ, ਅਸੀਂ ਸਾਰੇ ਐਫਰਟ ਕਰਦੇ ਰਹਾਂਗੇ ਕਿ ਇਹ ਪਹਿਲੀ ਡਰੱਗ ਫ੍ਰੀ ਡਿਸਟ੍ਰਿਕਟ ਬਣ ਜਾਏ। Thank you.